ਜਿਵੇਂ ਤੁਹਾਨੂੰ ਪਤਾ ਵਾ, ਆਪਰੇਸ਼ਨ Sindoor ਦੇ ਉੱਤੇ ਜੋ ਮਈ 7 ਨੂੰ ਸ਼ੁਰੂ ਹੋਇਆ ਸੀ, ਉਹਦੇ ਉੱਪਰ ਲੋਕ ਸਭਾ ਦੇ ਵਿੱਚ ਇੱਕ ਬਹੁਤ ਭਖਵੀਂ ਡਿਬੇਟ ਹੋਈ। ਕੱਲ ਭਖਵੀਂ ਡਿਬੇਟ ਦੇ ਵਿੱਚੋਂ ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਉਹਦੇ ਚੋਂ ਕੀ ਨਿਕਲ ਕੇ ਆਇਆ, ਕੀ ਕੋਈ ਨਵੀਂ ਜਾਣਕਾਰੀ ਮਿਲੀ ਆ। ਮੇਰੇ ਹਿਸਾਬ ਦੇ ਨਾਲ ਇਹ ਜਿਹੜੀ ਡਿਬੇਟ ਵੀ ਹੋਈ ਆ, ਇਹ ਬਿਲੇਟਡ ਸੀ। ਇਹ ਡਿਬੇਟ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ। ਮਈ 11-12 ਨੂੰ ਆਪਰੇਸ਼ਨ Sindoor ਖਤਮ ਹੋ ਗਿਆ, ਸੀਜ਼ਫਾਇਰ ਹੋ ਗਈ। ਸਰਕਾਰ ਨੂੰ ਚਾਹੀਦਾ ਸੀ ਕਿ ਹਫ਼ਤੇ 10 ਦਿਨ ਬਾਅਦ ਇੱਕ ਵਿਸ਼ੇਸ਼ ਸੈਸ਼ਨ ਸੱਦ ਕੇ ਉਹਦੇ ਵਿੱਚ ਇਹ ਡਿਬੇਟ ਕਰਵਾਈ ਜਾਂਦੀ। ਆਲਮੋਸਟ 2 ਮਹੀਨਿਆਂ ਬਾਅਦ ਇਹ ਡਿਬੇਟ ਕਰਵਾਈ ਜਾ ਰਹੀ ਹੈ, ਉਹ ਵੀ ਵਿਰੋਧੀ ਧਿਰਾਂ ਦੀ ਮੰਗ ਤੇ, ਔਰ ਇਹ ਡਿਬੇਟ ਪਹਿਲਾਂ ਹੋਣੀ ਚਾਹੀਦੀ ਸੀ। ਇਹਦੇ 'ਚ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ, ਲੇਕਿਨ ਜਿਹੜਾ ਅੱਜ ਦਾ ਮਸਲਾ ਵਾ ਕਿ ਇਹਦੇ ਚੋਂ ਨਵੀਂ ਕੀ ਗੱਲ ਨਿਕਲ ਕੇ ਆਈ। ਮੇਰਾ ਮੰਨਣਾ ਵਾ ਕਿ ਡਿਬੇਟ ਚੰਗੀ ਹੋਈ, ਲੇਕਿਨ ਇਹਦੇ ਚੋਂ ਨਵੀਂ ਗੱਲ ਕੋਈ ਖਾਸ ਨਿਕਲ ਕੇ ਨਹੀਂ ਆਈ। ਜੋ ਜੋ ਜਾਣਕਾਰੀ ਇੱਧਰੋਂ ਸੂਤਰਾਂ ਤੋਂ ਵਿਰੋਧੀ ਧਿਰਾਂ ਕੋਲ ਸਨ ਜਾਂ ਸਰਕਾਰ ਕੋਲ ਜਿਹੜੀ ਆਲਰੇਡੀ ਜਾਣਕਾਰੀ ਸੀ, ਉਹੀ ਉਹਨਾਂ ਨੇ ਗੱਲ ਕੀਤੀ। ਮੁੱਖ ਮੰਤਰੀ ਨੇ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿੱਤੀ ਕਿ ਮੇਰੇ ਨਾਲ ਉਪ ਰਾਸ਼ਟਰਪਤੀ ਅਮਰੀਕਾ ਨੇ ਗੱਲ ਕੀਤੀ ਔਰ ਉਹਦੇ ਚੋਂ ਉਹ ਗੱਲਬਾਤ ਚੋਂ ਕੀ ਨਿਕਲਿਆ। ਇਸ ਤੋਂ ਇਲਾਵਾ ਹੋਰ ਕੋਈ ਨਵੀਂ ਜਾਣਕਾਰੀ ਨਹੀਂ। ਮੇਰਾ ਮਤਲਬ ਮੰਨਣਾ ਵਾ ਕਿ ਸਰਕਾਰ ਨੂੰ ਚਾਹੀਦਾ ਸੀ ਪਹਿਲਾਂ ਤੇ ਦੱਸ ਦੇ ਸਪਸ਼ਟ ਤੌਰ ਦੇ ਉੱਤੇ, ਕਿਉਂਕਿ ਲੋਕ ਸਭਾ ਜਿਹੜਾ ਵਾ ਸਭ ਤੋਂ ਵੱਡਾ ਸਰਵਉੱਚ ਸੰਸਥਾ ਹੁੰਦੀ ਹੈ ਲੋਕਾਂ ਦੀ, ਜਿੱਥੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਆਲਮੋਸਟ 550 ਚੁਣੇ ਹੋਏ ਨੁਮਾਇੰਦਾ ਉੱਥੇ ਹਾਜ਼ਰ ਹੁੰਦਾ ਵਾ। ਸਰਕਾਰ ਨੂੰ ਦੱਸਣਾ ਚਾਹੀਦਾ ਸੀ ਕਿ ਪਹਿਲਗਾਮ ਹਮਲੇ ਦੇ ਪਿੱਛੇ ਇੰਟੈਲੀਜੈਂਸ ਫੇਲਿਅਰ ਤੇ ਸੁਰੱਖਿਆ ਦਾ ਫੇਲਿਅਰ, ਜ਼ਾਹਿਰ ਹੈ ਕਿ ਦੋਵੇਂ ਸੀ, ਇਹਦੇ ਲਈ ਕੌਣ ਜ਼ਿੰਮੇਵਾਰ ਸੀ ਔਰ ਕਿਹਨੂੰ ਸਰਕਾਰ ਨੇ ਜ਼ਿੰਮੇਵਾਰ ਠਹਿਰਾਇਆ। ਆਪੋਜੀਸ਼ਨ ਵੀ ਮੰਗ ਕਰਦੀ ਰਹੀ, ਪ੍ਰਿਯੰਕਾ ਗਾਂਧੀ ਵੀ ਮੰਗ ਕਰਦੀ ਰਹੀ ਔਰ ਹੋਰ ਵੀ ਆਪੋਜੀਸ਼ਨ ਦੇ ਲੀਡਰ ਮੰਗ ਕਰਦੇ ਰਹੇ, ਲੇਕਿਨ ਸਰਕਾਰ ਨੇ ਇਹਦੇ ਬਾਰੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਕਿ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਠਹਿਰਾਇਆ ਗਿਆ, ਔਰ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰੀ ਲੈ ਕੇ ਸ਼ਾਇਦ ਅਸਤੀਫਾ ਵੀ ਦੇਣਾ ਬਣਦਾ ਜਾਂ ਐਟਲੀਸਟ ਮਾਫੀ ਮੰਗਣੀ ਜ਼ਰੂਰ ਬਣਦੀ ਹੈ। ਉਸ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀ ਕਿ ਆਪਰੇਸ਼ਨ ਦੀਆਂ ਪੂਰੀਆਂ ਡਿਟੇਲਸ, ਕਿਉਂਕਿ 2 ਮਹੀਨੇ ਹੋ ਗਏ, ਸਾਰੀਆਂ ਡਿਟੇਲਸ ਆ ਗਈਆਂ, ਆਪਰੇਸ਼ਨਲ ਡਿਟੇਲਸ ਨੂੰ ਛੱਡ ਕੇ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਆਪਰੇਸ਼ਨਲ ਡਿਟੇਲਸ ਜਿਹੜੀਆਂ ਫੌਜੀ ਅੱਡਿਆਂ ਬਾਰੇ ਹੁੰਦੀਆਂ ਵਾ, ਉਹ ਅਸੀਂ ਸਾਂਝੀਆਂ ਨਹੀਂ ਕਰਦੇ। ਉਸ ਤੋਂ ਇਲਾਵਾ ਕਿ ਅਸੀਂ ਕਿਹੜੇ ਕਿਹੜੇ ਟਿਕਾਣਿਆਂ ਤੇ ਸਾਡਾ ਏਮ ਸੀ ਹਮਲੇ ਕਰਨ ਦਾ, ਕਿੱਥੇ ਅਸੀਂ ਕਾਮਯਾਬ ਹੋਏ, ਕਿੱਥੇ ਕਾਮਯਾਬ ਨਹੀਂ ਹੋਏ, ਕੀ ਨੁਕਸਾਨ ਅਸੀਂ ਕੀਤਾ, ਇਹਦੀਆਂ ਪੂਰੀਆਂ ਡਿਟੇਲਸ ਸਾਨੂੰ ਦੱਸਣੀਆਂ ਚਾਹੀਦੀਆਂ ਵਾ। ਇਹਦੇ 'ਚ ਅਸੀਂ ਕਿਹੜੇ ਕਿਹੜੇ ਅਸੈਟਸ ਡਿਪਲੋਏ ਕੀਤੇ, ਏਅਰ ਫੋਰਸ ਦੇ ਕਿਹੜੇ ਅਸੈਟਸ ਡਿਪਲੋਏ ਕੀਤੇ, ਆਰਮੀ ਦੇ ਕਿਹੜੇ ਅਸੈਟਸ ਡਿਪਲੋਏ ਕੀਤੇ, ਨੇਵੀ ਨੇ ਕੀ ਕਦਮ ਚੁੱਕੇ ਜਾਂ ਕੋਈ ਇਹਦੇ 'ਚ ਤਾਲਮੇਲ ਬਣਿਆ ਕਿ ਨਹੀਂ ਬਣਿਆ, ਦੁਸ਼ਮਣ ਦਾ ਐਗਜ਼ੈਕਟਲੀ ਕੀ ਨੁਕਸਾਨ ਹੋਇਆ, ਉਹ ਤੇ ਸਾਨੂੰ ਸਰਕਾਰ ਨੇ ਕਰੀਬ ਕਰੀਬ ਦੱਸਤਾ, ਪਰ ਨਾਲ ਨਾਲ ਆਪਣਾ ਕੀ ਨੁਕਸਾਨ ਹੋਇਆ ਇਹ ਦੱਸਣਾ ਬੜਾ ਜ਼ਰੂਰੀ ਆ, ਕਿਉਂਕਿ ਹਰ ਤਰ੍ਹਾਂ ਦੀਆਂ ਅਟਕਲਾਂ ਲਾਈਆਂ ਜਾ ਰਹੀਆਂ। ਕਾਂਗਰਸ ਨੇ ਕਲੇਮ ਕੀਤਾ ਵੀ ਟੋਟਲ 5 ਜਹਾਜ਼ ਗਿਰਾਏ ਗਏ, ਜਿਹਨਾਂ ਚੋਂ 3 ਰਫੇਲ ਸਨ।
ਸਰਕਾਰ ਨੇ ਇਹਦੇ ਤੇ ਚੁੱਪੀ ਧਾਰੀ ਰੱਖੀ। ਸਰਕਾਰ ਨੂੰ ਬੜਾ ਸਪਸ਼ਟ ਕਰ ਦੇਣਾ ਚਾਹੀਦਾ ਵਾ, ਸ਼ਰਮਾਉਣ ਦੀ ਗੱਲ ਨਹੀਂ। ਜਦੋਂ ਤੁਸੀਂ ਇੱਕ ਆਪਰੇਸ਼ਨਲ ਏਮ ਤੁਹਾਡਾ ਹਾਸਲ ਹੁੰਦਾ ਵਾ, ਉਹਦੇ 'ਚ ਨੁਕਸਾਨ ਤੇ ਤੁਹਾਡਾ ਹੋਣਾ ਹੀ ਆ। ਅਗਲਿਆਂ ਨੇ ਕਿਹੜੇ ਹੱਥਾਂ 'ਚ ਚੂੜੀਆਂ ਬੰਨੀਆਂ ਪਾਈਆਂ ਵਾ? ਉਹਨਾਂ ਕੋਲ ਵੀ ਤੇ ਜਹਾਜ਼ ਨੇ, ਉਹਨਾਂ ਕੋਲ ਵੀ ਤੇ ਫਾਈਟਰ ਜੈਟਸ ਨੇ, ਉਹਨਾਂ ਕੋਲ ਵੀ ਤੇ ਮਿਸਾਈਲਸ ਨੇ, ਏਅਰ ਡਿਫੈਂਸ ਸਿਸਟਮ ਨੇ, ਉਹਨਾਂ ਵੀ ਤੇ ਹਮਲਾ ਕਰਨਾ। ਕੋਈ ਹਰਜ਼ ਨਹੀਂ ਦੱਸਣ 'ਚ ਵੀ ਸਾਡਾ ਕੀ ਨੁਕਸਾਨ ਹੋਇਆ, ਉਹਦੇ ਚੋਂ ਕਿੰਨੀ ਟੈਕਨੀਕਲ ਫੇਲਿਅਰ ਸੀ, ਕਿੰਨੀ ਆਪਰੇਸ਼ਨਲ ਫੇਲਿਅਰ ਸੀ, ਔਰ ਉਹਦੀਆਂ ਅਸੀਂ ਬਾਕੀ ਪੂਰੀ ਜਾਣਕਾਰੀ ਭਾਵੇਂ ਨਾ ਦੱਸੋ, ਪਰ ਬੇਸਿਕ ਇਨਫੋਰਮੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ। ਬਾਕੀ ਜਾਣਕਾਰੀ ਆਬਵੀਅਸਲੀ ਉਹ ਆਪਰੇਸ਼ਨਲ ਡਿਟੇਲਸ ਦਾ ਹਿੱਸਾ ਹੁੰਦੀ ਆ, ਉਹ ਸ਼ਾਇਦ ਪੂਰੀ ਨਹੀਂ ਦੇ ਸਕਦੇ। ਲੇਕਿਨ ਸਾਡਾ ਨੁਕਸਾਨ ਕੀ ਹੋਇਆ, ਕਿਉਂਕਿ ਅੱਜ ਤੱਕ ਨਹੀਂ ਪਤਾ ਕਿ ਉਹਨਾਂ ਦੇ ਕਿੰਨੇ ਜਹਾਜ਼ ਗਿਰਾਏ ਅਸੀਂ ਤੇ ਸਾਡੇ ਕਿੰਨੇ ਗਿਰੇ। ਪਾਇਲਟ ਸੇਫ ਹੈ ਕਿ ਨਹੀਂ ਸੇਫ, ਉਹਨਾਂ ਦੇ ਪਾਇਲਟ ਜਿਹੜੇ ਨੇ ਉਹਨਾਂ ਦੀ ਕੀ ਹਾਲਤ ਹੈ, ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਸੋ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ। ਡੋਨਲਡ ਟਰੰਪ ਦਾ ਕੀ ਰੋਲ ਆ? ਜੇ ਡੋਨਲਡ ਟਰੰਪ ਨੇ ਦਬਾਅ ਪਾ ਕੇ ਸੀਜ਼ਫਾਇਰ ਕਰਵਾਈ ਵੀ, ਸਾਡਾ ਆਪਰੇਸ਼ਨਲ ਏਮ ਤੇ ਖਤਮ ਕੰਪਲੀਟ ਹੋ ਗਿਆ ਸੀ, ਹਾਸਲ ਹੋ ਗਿਆ ਸੀ, ਕੀ ਹਰਜ਼ ਹੈ ਦੱਸਣ ਦੇ ਵਿੱਚ ਵੀ ਵਾਕਈ ਪ੍ਰੈਸ਼ਰ ਸੀ, ਸੁਪਰ ਪਾਵਰ ਆ, ਅਸੀਂ ਉਹਨਾਂ ਨਾਲ ਚੰਗੇ ਤੇ ਰਿਸ਼ਤੇ ਚਾਹੁੰਦੇ ਆ ਤੇ ਉਹਨਾਂ ਨੇ ਦੋਵਾਂ ਮੁਲਕਾਂ ਤੇ ਪ੍ਰੈਸ਼ਰ ਪਾਇਆ ਤੇ ਅਸੀਂ ਸੀਜ਼ਫਾਇਰ ਕਰ ਲਈ ਜੇ ਹੋਇਆ, ਤੇ ਜੇ ਨਹੀਂ ਹੋਇਆ ਤੇ ਕਹੀਏ ਫਿਰ ਝੂਠ ਬੋਲਦਾ ਵਾ ਡੋਨਲਡ ਟਰੰਪ। ਸੋ ਮੇਰਾ ਮਤਲਬ ਹੈ ਕਿ ਸਰਕਾਰ ਨੂੰ ਲੋਕਾਂ ਦੇ ਵਿਸ਼ਵਾਸ ਜਿੱਤਣ ਵਾਸਤੇ ਕੋਈ ਨਾ ਕੋਈ ਸਪਸ਼ਟ ਐਕਸਪਲੇਨੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ। ਚਾਈਨਾ ਦਾ ਕੀ ਰੋਲ ਸੀ, ਇਹ ਬਹੁਤ ਜ਼ਰੂਰੀ ਆ। ਔਰ ਅਸੀਂ ਚਾਈਨਾ ਪਾਕਿਸਤਾਨ ਟਰਕੀ ਨੈਕਸਸ ਜਿਹੜਾ ਵਾ ਬਣਿਆ ਹੋਇਆ ਜਾਂ ਬਣ ਰਿਹਾ ਵਾ, ਇਹਦਾ ਮੁਕਾਬਲਾ ਕਰਨ ਲਈ ਸਾਨੂੰ ਕੀ ਕਰਨ ਦੀ ਲੋੜ ਹੈ ਜਾਂ ਕੀ ਕਰ ਰਹੇ ਆ। ਕੁਝ ਜਾਣਕਾਰੀ ਸ਼ਾਇਦ ਅਸੀਂ ਸਾਂਝੀ ਨਾ ਕਰ ਸਕੀਏ, ਪਰ ਕੁਝ ਨਾ ਕੁਝ ਜਾਣਕਾਰੀ ਜਿਹੜੀ ਆ ਉਹ ਸਾਨੂੰ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਲੋਕੀ ਇਹ ਸਭ ਕੁਝ ਜਾਣਨਾ ਚਾਹੁੰਦੇ ਆ। ਨਾਲ ਨਾਲ ਅਸੀਂ ਅੱਗੇ ਤੋਂ ਪਹਿਲਗਾਮ ਵਰਗੇ ਅਟੈਕ ਨਾ ਹੋਣ, ਉਹਦੇ ਲਈ ਅਸੀਂ ਕੀ ਕਦਮ ਚੁੱਕ ਰਹੇ ਹਾਂ। ਜੇ ਕੋਈ ਪਾਕਿਸਤਾਨ ਇਸ ਤਰ੍ਹਾਂ ਦਾ ਹਮਲਾ ਜਾਂ ਪਾਕਿਸਤਾਨ ਤੋਂ ਅੱਤਵਾਦੀ ਦੁਬਾਰਾ ਇਦਾਂ ਦਾ ਹਮਲਾ ਕਰਦੇ ਤਾਂ ਅਸੀਂ ਕੀ ਕਦਮ ਚੁੱਕਣੇ ਆ, ਅਗਾਂਹ ਸਾਡੀ ਫਿਊਚਰ ਪਲੈਨਿੰਗ ਕੀ ਹੈ, ਇਹਦੇ ਬਾਰੇ ਸਾਨੂੰ ਸਪਸ਼ਟ ਕਰ ਪਾਰਲੀਮੈਂਟ ਦੇ ਵਿੱਚ ਦੱਸਣਾ ਚਾਹੀਦਾ ਵਾ। ਔਰ ਮੇਰਾ ਮੰਨਣਾ ਵਾ ਕਿ ਇੱਕ ਹੁਣ ਵੀ ਸਮਾਂ ਹੈ, ਜਿਵੇਂ ਕਾਰਗਿਲ ਰਿਵਿਊ ਕਮੇਟੀ ਇੱਕ ਬਣੀ ਸੀਗੀ, ਕਿ ਇਸ ਆਪਰੇਸ਼ਨ Sindoor ਦੀਆਂ ਵੀ ਪੂਰੀਆਂ ਡਿਟੇਲਸ ਜਿਹੜੀਆਂ ਵਾ ਉਹ ਇੱਕ ਉਹਦੇ ਵਾਸਤੇ ਇੱਕ ਕਮੇਟੀ ਬਣਾਈ ਜਾਵੇ ਔਰ ਕਮੇਟੀ ਨੂੰ ਕਿਹਾ ਜਾਵੇ ਕਿ ਤੁਸੀਂ ਮਹੀਨੇ ਜਾਂ 2 ਮਹੀਨੇ ਦੇ ਵਿੱਚ, ਕਿਉਂਕਿ 2 ਮਹੀਨੇ ਤਾਂ ਆਲਰੇਡੀ ਹੋ ਗਿਆ, 1.5-2 ਮਹੀਨਿਆਂ ਦੇ ਵਿੱਚ ਆਪਣੀ ਰਿਪੋਰਟ ਦੇਣੀ ਆ। ਉਹ ਰਿਪੋਰਟ ਜਿਹੜੀ ਨਵੀਂ ਆਪਰੇਸ਼ਨ Sindoor ਰਿਵਿਊ ਕਮੇਟੀ ਦੀ ਜਿਹੜੀ ਰਿਪੋਰਟ ਆ, ਉਹ ਵੀ ਪਾਰਲੀਮੈਂਟ ਦੇ ਵਿੱਚ ਔਰ ਲੋਕ ਸਭਾ ਦੇ ਵਿੱਚ ਸਾਂਝੀ ਕਰਨੀ ਚਾਹੀਦੀ ਹੈ।